ਭਾਜੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਭਰਾ ਜੀ, ਹੁਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਦੀ ਗੱਲ ਹੈ। ਅਸੀਂ ਸ੍ਰੀਨਗਰ ਤੋਂ ਗਸ਼ਤ ਕਰਦੇ ਆ ਰਹੇ ਸੀਗੇ। ਸਾਨੂੰ ਪਤਾ ਲੱਗਿਆ ਵੀ ਅੱਗੇ ਕੋਈ ਕਾਰ ਨੂੰ ਅੱਗ ਲੱਗੀ ਹੈ। ਅਸੀਂ ਫੌਰਨ ਆਪਣੀ ਗੱਡੀ ਉੱਥੋਂ ਭਜਾ ਕੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ। ਸ- ਅਹ ਰਸਤੇ 'ਚ ਟ੍ਰੈਫਿਕ ਰੁਕਣ ਕਾਰਨ ਸਾਡੀ ਗੱਡੀ ਜਿਹੜੀ ਆ, ਸਾਨੂੰ ਉੱਥੇ ਖੜੀ ਕਰਕੇ ਪੈਦਲ ਆਉਣਾ ਪਿਆ। ਜਦੋਂ ਅਸੀਂ ਪੈਦਲ ਆਏ ਆ, ਜਿਹੜੀ ਟ੍ਰੈਫਿਕ ਸਲੋ ਸਲੋ ਲਾਗੂ ਲੰਘ ਰਹੀ ਸੀ, ਉਹ ਸਾਰੀ ਟ੍ਰੈਫਿਕ ਨੂੰ ਰੋਕਿਆ। ਰੋਕ ਕੇ ਪਬਲਿਕ ਨੂੰ ਸੇਵ ਕੀਤਾ ਤੇ ਲੋਕਾਂ ਦੀ ਮਦਦ ਨਾਲ, ਪੰਪ ਦੀ ਮਦਦ ਨਾਲ ਤੇ ਰਾਹ ਜਾਂਦੇ ਆਰਐਮਸੀ ਦੇ ਜਿਹੜਾ ਟਰੱਕ ਸੀਗਾ, ਉਹਨਾਂ ਦੀ ਮਦਦ ਨਾਲ ਅਸੀਂ ਪਾਣੀ ਲੈ ਕੇ ਅੱਗ ਨੂੰ ਜਿਹੜਾ ਬੁਝਾ ਦਿੱਤਾ। ਤੇ ਜਿਹੜੀ ਕਾਰ ਹੈ, ਜਿਹੜੀ ਜਲ ਚੁੱਕੀ ਹੈ, ਉਸ ਕਾਰ ਨੂੰ ਅਸੀਂ ਰਿਕਵਰੀ ਜਾਂ ਹੋਰ ਕੋਈ ਵੀ ਇਸ ਤਰ੍ਹਾਂ ਦੇ ਅਹ, ਗੱਡੀ ਮੰਗਾ ਕੇ ਕਾਰ ਨੂੰ ਸਾਈਡ ਤੇ ਕਰਵਾਉਣ ਵਾਸਤੇ ਕੋਸ਼ਿਸ਼ ਕਰ ਰਹੇ ਹਾਂ।
ਕਿੰਨੇ ਵਿਅਕਤੀ ਮੌਜੂਦ ਸਨ? ਕੀ ਉਹ ਸੇਫ ਨੇ?
ਵੀਰ ਜੀ, ਪਬਲਿਕ ਤੋਂ ਪਤਾ ਲੱਗਿਆ, ਅਸੀਂ ਖੈਰ ਮੌਕੇ ਤੇ ਦੇਖਿਆ ਤਾਂ ਨਹੀਂ ਹੈ, ਪਬਲਿਕ ਤੋਂ ਪਤਾ ਲੱਗਿਆ ਸ਼ਾਇਦ ਇੱਕ ਬੰਦਾ ਵਿੱਚ ਸੀਗਾ ਜਿਹੜਾ ਕਿ ਸਹੀ ਸਲਾਮਤ ਹੈ ਤੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਜਾਨੀ ਨੁਕਸਾਨ ਬਚਾ ਕੇ ਟ੍ਰੈਫਿਕ ਦਾ ਸੁਚਾਰੂ ਢੰਗ ਨਾਲ ਚਲਾ ਦਿੱਤਾ ਦੁਬਾਰਾ?
ਹਾਂਜੀ ਹਾਂਜੀ। ਹਾਂਜੀ ਸਰ, ਅਸੀਂ ਹੁਣ ਜਿਹੜੀ ਅੱਗ ਹੈ ਉਹ ਗੱਡੀ ਦੀ ਉਹ ਅਹ, ਬੰਦ ਹੋਣ ਕਾਰਨ ਦੇਖਿਆ, ਚੈੱਕ ਕਰਕੇ ਅਸੀਂ ਇੱਕ ਸਾਈਡ ਤੋਂ ਟ੍ਰੈਫਿਕ ਜਿਹੜਾ ਚਾਲੂ ਕਰ ਦਿੱਤਾ ਗਿਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਾਮ ਬਹੁਤ ਘੱਟ ਹੋ ਗਿਆ। ਜੀ, ਅਸੀਂ ਇਹੀ ਬੇਨਤੀ ਕਰਾਂ।
ਅਕਸਰ ਅਹ, ਸੁਣਨ ਚ ਆਉਂਦਾ ਜਿਹੜਾ ਲੋਕ ਟ੍ਰੈਫਿਕ ਪੁਲਿਸ ਨੂੰ ਜਾਂ ਪੁਲਿਸ ਨੂੰ ਭੰਡਦੇ ਨੇ ਕਿ ਸਾਡੇ ਚਲਾਨ ਨ- ਨਜਾਇਜ਼ ਹੁੰਦੇ ਨੇ, ਸਾਡੇ ਕੋਲ ਰਿਸ਼ਵਤ ਲਈ ਜਾਂਦੀ ਆ, ਪਰ ਇੱਥੇ ਮੌਕੇ ਤੇ ਅੱਜ ਦੇਖਣ ਨੂੰ ਮਿਲਿਆ ਕਿ ਜਿਹੜਾ ਆ ਤੁਹਾਡਾ ਮੁਲਾਜ਼ਮ ਟ੍ਰੈਫਿਕ ਜਿਹੜਾ ਆ, ਉਹ ਬਾਲਟੀਆਂ ਚੱਕ ਕੇ ਖੁਦ ਆਪ ਅੱਗ ਬੁਝਾਉਂਦਾ ਹੋਇਆ ਨਜ਼ਰ ਆਇਆ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਜਿਹੜੀ ਪੁਲਿਸ ਹੈ, ਪੁਲਿਸ ਜਿਹੜੀ ਹੈ ਪਬਲਿਕ ਦੀ ਸੇਵਾਦਾਰ ਹੈ। ਪੁਲਿਸ ਦਾ ਕੰਮ ਹੀ ਪਬਲਿਕ ਦੀ ਸੇਵਾ ਕਰਨਾ ਹੈ। ਜਦੋਂ ਅਸੀਂ ਪਬਲਿਕ ਨੂੰ ਮੁਸੀਬਤ 'ਚ ਦੇਖਣਾ ਹੈ, ਦੁਨੀਆ ਚਾਹੇ ਜੋ ਮਰਜ਼ੀ ਕਹੇ, ਅਸੀਂ ਉਹ ਆਪਣਾ ਕੰਮ ਕਰਨਾ ਹੀ ਕਰਨਾ ਹੈ, ਜਿਹਦੇ ਨਾਲ ਪਬਲਿਕ ਦੀ ਸੇਵਾ ਹੋ ਸਕੇ।
Thank you. ਇਹ ਕਿੰਨੇ ਕੁ ਵਜੇ ਦੀ ਘਟਨਾ ਭਾਜੀ, ਦੱਸਿਓ।
ਭਾਜੀ, ਇਹ ਮਤਲਬ ਹੋ ਗਿਆ ਮਤਲਬ ਦਸ ਪੌਣੇ ਗਿਆਰਾਂ, ਇਹ ਘੰਟੇ ਦੀ ਵਾਰਦਾਤ ਹੈਗੀ ਆ। ਮਤਲਬ ਘਟਨਾ ਜਿਹੜੀ ਹੋਈ ਹੈ ਸਾਰੀ ਅੱਗ ਦੀ, ਘੰਟਾ ਕੁ ਹੋ ਚੱਲੇ।
ਕੀ ਕਾਰਨ ਕੀ ਹੋਇਆ ਵੀ ਕਿਉਂ ਲੱਗੀ ਹੈ?
ਇਹ ਭਾਜੀ ਇਹ ਭਾਜੀ ਜਿੱਥੇ ਤੱਕ ਸਾਨੂੰ ਦੇਖਣ ਚ ਆਇਆ ਵੀ ਜਿਸ ਨੂੰ ਅਸੀਂ ਦੇਖਿਆ ਜੋ- ਜੋ ਮੌਕਾ, ਉਹ ਸ਼ਾਰਟ ਸਰਕਟ ਹੀ ਲੱਗ ਰਿਹਾ। ਇਹਦੇ ਵਿੱਚ ਦੋ ਸੀਗੇ ਸ਼ਾਇਦ, ਲੇਡੀ ਸੀਗੇ, ਇੱਕ ਬੰਦਾ ਸੀਗਾ, ਪਰ ਉਹ ਸੇਫ ਨੇ ਦੋਨੋਂ, ਲੈ ਗਏ ਨੇ ਉਹਨਾਂ ਨੂੰ ਘਰ ਦੇ ਉੱਪਰ ਮੈਡੀਕਲ ਟ੍ਰੀਟਮੈਂਟ ਲਈ। ਪਰ ਸਰਕਟ ਕਰਕੇ ਗੱਡੀ ਨੂੰ ਅੱਗ ਲੱਗਣ ਦੇ ਲੱਗਿਆ ਜੋ ਅਸੀਂ ਦੇਖਿਆ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ?
ਫਾਇਰ ਬ੍ਰਿਗੇਡ ਦੇਖੋ ਜੇ ਕਾਲ ਕੀਤੀ ਸੀ, ਬਹੁਤ ਜਣਿਆਂ ਨੇ ਕਾਲ ਕੀਤੀ, ਪਰ ਕਿਸੇ ਉਹ ਵੀ ਦੱਸ ਰਹੇ ਨੇ ਕਿ ਰੁਝੇਵਿਆਂ ਕਰਕੇ ਰੋਡਾਂ ਪਰ ਜਾਮ ਸੀ ਜਾਂ ਅਹ, ਗ- ਗੱਡੀਆਂ ਰੋਡ ਟਾਈਮ ਤੇ ਨਹੀਂ ਪਹੁੰਚ ਸਕੀ। ਅਗਰ ਫਾਇਰ ਬ੍ਰਿਗੇਡ ਟਾਈਮ ਤੇ ਪਹੁੰਚ ਜਾਂਦੀ ਤਾਂ ਗੱਡੀ ਸ਼ਾਇਦ ਬਚ ਜਾਂਦੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਨੁਕਸਾਨ ਭਾਜੀ ਕੋਈ ਨਹੀਂ ਹੋਇਆ, ਬਸ ਆ ਗੱਡੀ ਦਾ ਹੀ ਨੁਕਸਾਨ ਹੋਇਆ।
ਤੁਹਾਡੇ ਦੇਖਦੇ ਦੇਖਦੇ ਲੱਗੀ ਆ?
ਹਾਂ, ਸਾਡੇ ਸਾਹਮਣੇ ਹੀ ਗੱਡੀ ਮਤਲਬ ਇੱਕ ਚੰਗਿਆੜੀ ਤੋਂ ਲੈ ਕੇ ਬਲਾਸਟ ਦੇ ਵਿੱਚ ਹੋ ਗਈ ਤਬਦੀਲ।
ਚੱਲ ਰਿਹਾ ਸਰ, ਦੇਖ ਰਿਹਾ।